ਸੱਜਣੋ, ਆਹ ਕਾਰ ਆ ਨਾ, ਲੱਖਾਂ ਦੀ ਕਾਰ ਸੀ। ਨਵੀਂ ਕਾਰ ਇਹ ਘੱਟ ਤੋਂ ਘੱਟ 18-20 ਲੱਖ ਰੁਪਏ ਦੀ ਸੀ। ਸਕੋਡਾ ਸੁਪਰਬ ਗੱਡੀ ਆ ਸਨਰੂਫ ਵਾਲੀ। ਵੀ ਗੱਡੀ ਜਾਂ ਤਾਂ ਬੰਦੇ ਹੌਲੀ ਨਹੀਂ ਚਲਾਉਂਦੇ ਜਾਂ ਡਰਿੰਕ ਕਰਕੇ ਚਲਾਉਂਦੇ ਆ ਨਾ, ਆਹ ਹਾਲ ਹੁੰਦਾ ਮਗਰੋਂ। ਇਹ ਕਨੈਕਟਰ ਸਾਈਡ ਗੱਡੀ ਦੀ ਬੈਟਰੀ ਸੀ। ਬੈਟਰੀ ਵਾਲੇ ਪਾਸੋਂ ਜਦੋਂ ਗੱਡੀ ਵੱਜੀ ਤੇ ਉਹਦੇ ਨਾਲ ਸਪਾਰਕ ਹੋ ਕੇ ਇਹਨੂੰ ਗੱਡੀ ਨੂੰ ਅੱਗ ਲੱਗ ਗਈ ਤੇ ਆਹ ਹਾਲਤ ਹੋ ਜਾਂਦੀ ਹੈ ਕਾਰ ਦੇ ਵਿੱਚ। ਕੁਛ ਵੀ ਨਹੀਂ ਰਿਹਾ ਬਿਲਕੁਲ ਵੀ, ਨਾ ਸੀਟ ਨਾ ਕੁਛ ਹੋਰ। ਤੇ ਅਲਾਏ ਵੀਲ ਟਾਇਰ ਕੋਈ ਖੋਲ੍ਹ ਖਾਲ ਕੇ ਲੈ ਗਿਆ, ਤੁਹਾਨੂੰ ਪਤਾ ਦੁਨੀਆਂਦਾਰੀ ਆ। ਤੇ ਕੋਈ ਵੀ ਅੰਗ ਨਹੀਂ ਰਿਹਾ ਗੱਡੀ ਦਾ। ਦੇਖ ਲਓ, ਤੁਹਾਡੇ ਸਾਹਮਣੇ ਆ ਕੰਡੀਸ਼ਨ, ਜਮਾ ਖੋਖਾ ਹੀ ਰਹਿ ਗਿਆ। ਨਾ ਡੈਸ਼ਬੋਰਡ ਬਚਿਆ, ਨਾ ਕੁਛ ਹੋਰ, ਨਾ ਇੱਕ ਚੀਜ਼ ਵੀ ਨਹੀਂ ਹੈਗੀ। ਸਟੀਅਰਿੰਗ ਵੀ ਮੱਚ ਗਿਆ ਇਹਦਾ ਟੋਟਲ ਕੰਪਲੀਟ। ਤੇ ਇੰਨਾ ਕੁ ਲੋਹਾ ਮੱਚਣ ਤੋਂ ਬਾਅਦ ਕਮਜ਼ੋਰ ਹੋ ਗਿਆ, ਜਮਾ ਟੀਨ ਹੀ ਬਣ ਗਿਆ, ਹਲਕਾ ਹੋ ਗਿਆ ਬਹੁਤ। ਇਹਨੂੰ ਹੱਥ ਨਾਲ ਮਚੋਲੋ ਚਾਹੇ, ਇੰਨਾ ਕਮਜ਼ੋਰ ਹੋ ਗਿਆ ਮੱਚਣ ਤੋਂ ਬਾਅਦ। ਤੇ ਅੱਗਿਓਂ ਤੁਹਾਨੂੰ ਇੰਜਨ ਦੀ ਹਾਲਤ ਵੀ ਦਿਖਾ ਦਿੰਨੇ ਆ। ਤੇ ਆਹ ਦੇਖ ਲਓ, ਅੱਗਿਓਂ ਵੀ ਸਮਾਨ ਖੋਲ੍ਹ ਕੇ ਲੈ ਗਏ ਲੋਕ ਇਹਦਾ। ਇੰਜਣ ਅੱਧਾ ਮੱਚ ਗਿਆ, ਅੱਧਾ ਬਚ ਰਿਹਾ। ਤੇ ਆ ABS ਬ੍ਰੇਕਾਂ ਵਾਲਾ ਕੋਈ ਸਿਸਟਮ ਪਲਾਸ ਨਾਲ ਕੱਟ ਕੇ ਲੈ ਗਿਆ ਕੋਈ, ਇਹਦਾ ਕੋਈ ਚੀਜ਼ ਖੋਲ੍ਹ ਕੇ ਲੈ ਗਿਆ। ਇੱਕ ਬੰਦੇ ਦਾ ਨੁਕਸਾਨ ਹੋ ਜਾਂਦਾ ਤੇ ਉਸ ਤੋਂ ਬਾਅਦ ਚੋਰਾਂ ਦੀ ਆਹ ਹਾਲਤ ਹੋ ਜਾਂਦੀ ਆ। ਤੇ ਗੱਡੀ ਬਈ ਹੌਲੀ ਚਲਾਇਆ ਕਰੋ, ਆਹ ਹਾਲਤ ਹੋ ਜਾਂਦੀ ਆ ਲੱਖਾਂ ਦੀਆਂ ਗੱਡੀਆਂ ਦੀ। ਤੇ ਬਾਕੀ ਵੀਰੇ, ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿਣੇ ਆਗੇ ਲੋਹੇ ਨਾਲ ਸੰਬੰਧਿਤ ਹੀ, ਤੇ ਕਾਰਾਂ ਟਰੈਕਟਰਾਂ ਦੀਆਂ ਸੇਲ ਪਰਚੇਜ ਦੀਆਂ ਵੀ। ਚੱਲ ਇਹ ਰਸਤੇ 'ਚ ਕਾਰ ਮਿਲ ਗਈ, ਅਸੀਂ ਸੋਚਿਆ ਵੀ ਚੱਲ ਵੀਡੀਓ ਬਣਾ ਲੈਂਦੇ ਹਾਂ। ਤੇ ਵੀਰ ਬਣੇ ਹੌਲੀ ਚੱਲਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜਾ ਕਾਰਾਂ ਗੱਡੀਆਂ ਵੇਚਣੀਆਂ ਜਾਂ ਖਰੀਦਣੀਆਂ, ਉੱਦਾਂ ਦੀਆਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਲੋਹੇ ਨਾਲ ਸੰਬੰਧਿਤ ਰਿਵਿਊ ਵਾਸਤੇ। ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਤਾਂ ਗੱਡੀ ਅਗਲਾ ਹਰੇਕ ਹੌਲੀ ਚਲਾਵੇ। ਧੰਨਵਾਦ ਵੀਰੇ ਸਾਰਿਆਂ ਦਾ।